ਕੋਮਲ, ਰੋਟੀ ਲਿਆ ਯਾਰ, ਡੇਲੀ ਲੇਟ ਕਰਾ ਦਿੰਨੀ ਆ। ਓ ਕੋਮਲ, ਉਹ ਆ ਯਾਰ, ਕਿੰਨਾ ਟਾਈਮ ਲਾਣਾ ਤੂੰ?
ਆ ਰਹੀ ਆ, ਇੰਨੀ ਕੀ ਕਾਹਲੀ ਚੱਕੀ ਆ ਤੂੰ? ਆ ਲੈ ਫੜ। ਕਿਉਂ ਕਾਹਲੀ ਚੱਕਦਾ ਹੁੰਦਾ ਇੰਨੀ?
ਲੇਟ ਹੋ ਰਿਹਾ ਤਾਂ ਕਹਿ ਤੈਨੂੰ ਤਾਂ ਮੈਂ।
ਲੈ, ਲੇਟ ਨੂੰ ਦੱਸ ਤੂੰ ਡੀਸੀ ਦੀ ਕੁਰਸੀ ਤੇ ਬੈਠਣਾ ਜਾ ਕੇ?
ਉਹ ਤੇਰੇ ਮੂੰਹ 'ਚ ਘੀ ਸ਼ੱਕਰ ਯਾਰ, ਜਿੱਦਣ ਲੱਗ ਗਿਆ ਤੇਰੇ ਸਾਰੇ ਸ਼ੌਂਕ ਪੂਰੇ ਕਰੂੰਗਾ, ਦੇਖੀ ਨਾਲ।
ਬਸ ਤੇਰੇ ਵਰਗਾ ਅਨਪੜ੍ਹ ਨਾ ਆ ਛੋਟੀ ਮੋਟੀ ਦੁਕਾਨਾਂ ਹੀ ਕਰ ਸਕਦਾ।
ਉਹ ਜਾ ਯਾਰ, ਤੇਰੇ ਨਾਲ ਤਾਂ ਬਹਿਸ ਕਰਨੀ ਮਾੜੀ ਆ।
ਹਾਂ ਹਾਂ, ਹੁਣ ਤਾਂ ਤੈਨੂੰ ਬਹਿਸ ਹੀ ਲੱਗਣੀ ਆ, ਅਨਪੜ੍ਹ ਦੇ ਪੱਲੇ ਪਾਤੀ ਮੈਂ ਆ, PhD ਕੀਤੀ ਹੋਈ ਆ ਮੈਂ।
ਉਹ ਫੇਰ ਕਿਉਂ PhD ਕਰ ਲਈ?
ਪਤਾ ਨਹੀਂ ਕਿੱਥੇ ਮੇਰੇ ਮਾਪਿਆਂ ਨੇ ਮੈਨੂੰ ਪੜ੍ਹੀ ਲਿਖੀ ਨੂੰ ਤੇਰੇ ਅਨਪੜ੍ਹ ਦੇ ਪੱਲੇ ਪਾਤਾ।
ਯਾਰ, ਇੰਨਾ ਵੀ ਅਨਪੜ੍ਹ ਨਹੀਂ, ਠੀਕ ਆ, ਮੈਂ 12 ਪੜ੍ਹਿਆ ਹੋਇਆ।
ਹਾਂ, 12 12 ਪੜ੍ਹਿਆ ਹੋਇਆ ਨਾ ਅਨਪੜ੍ਹ ਹੀ ਹੁੰਦਾ।
ਜੇ ਮੇਰੀ ਜਗ੍ਹਾ ਕੋਈ ਹੋਰ ਹੁੰਦਾ ਨਾ ਤਾਂ ਉਹ ਝੇਲ ਨਹੀਂ ਸਕਦਾ, ਤੈਨੂੰ ਤਾਂ ਮੈਂ ਹੀ ਇਕੱਲਾ ਝੇਲ ਰਿਹਾ।
ਅਨਪੜ੍ਹ ਦਾ ਤੂੰ ਹੈਗਾ, ਨਾ ਤੈਨੂੰ ਪਾਣ ਦਾ ਢੰਗ ਹੈ, ਨਾ ਤੈਨੂੰ ਕੁਝ ਹੋਰ ਕੰਮ ਕਰਨ ਦਾ ਢੰਗ ਹੈ।
ਯਾਰ, ਫੇਰ ਕਿਉਂਕਿ PhD ਕੀਤੀ ਹੋਈ ਹੈ ਤੂੰ, ਬਹੁਤ ਬੜੀ ਗੱਲ ਹੈ ਯਾਰ, ਸਾਰੇ ਪੜ੍ਹਦੇ ਨੇ ਅੱਜ ਕੱਲ।
ਬੜੀ ਉਹ ਗੱਲ ਹੈ PhD ਕਰੀ ਹੋਈ। ਜਾ ਲੰਘ ਜਾ ਕੰਮ ਤੇ, ਲੇਟ ਹੋ ਰਿਹਾ ਸੀ ਨਾ ਤੂੰ। ਇਹਦਾ ਫੋਨ ਕਿੱਥੋਂ ਆ ਗਿਆ? ਹੈਲੋ।
ਕਿਵੇਂ ਆ ਤੂੰ? ਤਾਂ ਮੈਨੂੰ ਯਾਦ ਹੀ ਨਹੀਂ ਕਰਦੀ ਵਿਆਹ ਤੋਂ ਬਾਅਦ।
ਨਹੀਂ ਨਹੀਂ, ਬਸ ਮੈਂ ਵਧੀਆ, ਤੂੰ ਦੱਸ।
ਮੈਂ ਵੀ ਵਧੀਆ। ਮੈਨੂੰ ਲੱਗਦਾ ਤੂੰ ਜ਼ਿਆਦਾ ਹੈਲਪ ਕਰਵਾਉਣ ਲੱਗ ਗਈ ਜੀਜੂ ਦੀ ਉਹਨਾਂ ਦੇ ਬਿਜ਼ਨਸ ਦੇ ਵਿੱਚ, ਜਿਹੜਾ ਮੈਨੂੰ ਫੋਨ ਹੀ ਨਹੀਂ ਕਰਦੀ।
ਨਹੀਂ ਨਹੀਂ, ਉਹ ਗੱਲ ਨਹੀਂ ਹੈਗੀ, ਬਸ ਅਸੀਂ ਨਾ ਘੁੰਮਣ ਗਏ ਹੋਏ ਸੀ, ਇਸ ਕਰਕੇ ਥੋੜਾ ਬਿਜ਼ੀ ਸੀਗੀ ਮੈਂ।
ਅੱਛਾ, ਕਿੱਥੇ ਘੁੰਮਣ ਗਏ ਸੀ?
ਉਹ ਅਸੀਂ ਬਸ ਗਏ ਹੋਏ ਸੀ ਏਦਾਂ ਹੀ।
ਅੱਛਾ, ਫਿਰ ਤੂੰ ਕੋਈ ਰੀਲ ਜਾਂ ਸਟੇਟਸ ਕਿਉਂ ਨਹੀਂ ਪਾਇਆ?
ਉਹ ਮੇਰਾ ਆਈਫੋਨ ਚੋਰੀ ਹੋ ਗਿਆ ਸੀਗਾ ਨਾ, ਇਸ ਕਰਕੇ ਫਿਰ ਮੈਂ ਕਿੱਥੋਂ ਪਾਉਂਦੀ।
ਅੱਛਾ।
ਹੂੰ।
ਚੱਲ ਫਿਰ ਹੋਰ ਦੱਸ, ਤੂੰ ਤਾਂ ਨਾਲ ਜੀਜੂ ਨਾਲ ਮਿਲਵਾਇਆ ਵੀ ਨਹੀਂ, ਮੈਨੂੰ ਲੱਗਦਾ ਜ਼ਿਆਦਾ ਹੀ ਸੋਹਣੇ ਆ, ਦਿਖਾਉਂਦੀ ਵੀ ਨਹੀਂ ਫੋਟੋ ਉਹਨਾਂ ਦੀ।
ਉਹ ਜੀਜੂ ਤੇਰੇ ਬਸ ਕੰਮ ਤੇ ਹੀ ਹੁੰਦੇ ਨੇ, ਫਿਰ ਇਸ ਕਰਕੇ ਮੈਂ ਵੀ ਨਹੀਂ ਫ੍ਰੀ ਹੁੰਦੀ।
ਅੱਛਾ, ਤੇ ਕਦੋਂ ਮਿਲਾਣਾ?
ਕੋਈ ਗੱਲ ਨਹੀਂ, ਜਦ ਤੂੰ ਇੰਡੀਆ ਆਏਗੀ ਉਦੋਂ ਜ਼ਰੂਰ ਮਿਲਵਾਵਾਂਗੀ।
ਓਕੇ।
ਹੂੰ।
ਹੋਰ ਦੱਸੋ?
ਬਸ ਵਧੀਆ, ਮੈਂ ਨਾ ਤੈਨੂੰ ਬਾਅਦ ਚ ਕਾਲ ਕਰਦੀ ਹਾਂ, ਤੇਰੇ ਜੀਜੂ ਆ ਗਏ।
Okay okay.
Okay. ਕੀ ਕਰਾਂ ਮੈਂ ਦੱਸ, ਕਿੰਨੀ ਕੁ ਵਾਰ ਝੂਠ ਬੋਲਾਂ, ਕਿੰਨਾ ਕੁ ਝੂਠ ਬੋਲਾਂ ਕਿ ਮੈਂ ਇਸ ਸ਼ਾਹੀ ਘਰ ਵਿੱਚ ਹਾਂ। ਮੇਰੇ ਮਾਪਿਆਂ ਨੇ ਪਤਾ ਨਹੀਂ ਕਿੱਥੋਂ ਮੈਨੂੰ ਵਿਆਹਤਾ ਇਸ ਛੋਟੇ ਜਿਹੇ ਘਰ ਦੇ ਵਿੱਚ। ਤਾਂ ਮੇਰਾ ਘਰ ਵਾਲਾ ਵੀ ਇਹੋ ਜਿਹਾ, ਨਾ ਉਹਨੂੰ ਕੱਪੜੇ ਪਾਉਣ ਦਾ ਢੰਗ, ਬਸ ਜਿਹੜੇ ਕੱਪੜੇ ਮਿਲਦੇ ਨੇ ਲੰਘ ਜਾਂਦਾ ਪਾ ਕੇ। ਕੀ ਕਰਾਂ ਮੈਂ?
ਸਟਾਰਟ।
ਕਿੰਨਾ ਕੁ ਝੂਠ ਬੋਲੂੰਗੀ ਮੈਂ? ਕਦੇ ਨਾ ਕਦੇ ਤਾਂ ਇਹ ਸੱਚ ਸਭ ਦੇ ਸਾਹਮਣੇ ਆਊਗਾ ਹੀ ਕਿ ਮੈਂ ਸ਼ਾਹੀ ਘਰ 'ਚ ਨਹੀਂ, ਇੱਕ ਛੋਟੇ ਜਿਹੇ ਘਰ ਦੇ ਵਿੱਚ ਆ। ਇੱਕ ਤਾਂ ਮੈਨੂੰ ਅਨਪੜ੍ਹ ਦੇ ਨਾਲ ਵਿਆਹ ਤਾ, ਨਾ ਉਹਨੂੰ ਕੱਪੜੇ ਪਾਉਣ ਦਾ ਢੰਗ ਹੈ, ਬਿੱਜੂ ਜਿਹਾ ਹੈਗਾ ਉਹ ਅਨਪੜ੍ਹ ਜਿਹਾ। ਲੈ, ਲੰਘ ਵੀ ਗਿਆ ਇਹ। ਇਹਨੂੰ ਕੀ ਕਾਹਲੀ ਪਈ ਸੀ ਅੱਜ? ਅੱਜ ਰੋਟੀ ਵੀ ਨਹੀਂ ਮੰਗੀ ਇਹਨੇ। ਮੇਰੀ ਉਹੀ ਮਿਹਨਤ ਖਰਾਬ ਕਰਾਤੀ। ਉੱਤੋਂ ਸਵੇਰੇ ਸਵੇਰੇ ਆਟਾ ਗੁੰਨਿਆ, ਮੇਰੇ ਉਹੀ ਨੇਲ ਵੀ ਖਰਾਬ ਹੋ ਗਈ। ਕੋਈ ਨਹੀਂ, ਜਦੋਂ ਭੁੱਖ ਲੱਗੂਗੀ ਨਾ, ਆਪੇ ਆਊਗਾ ਮੇਰੇ ਕੋਲ ਰੋਟੀ ਮੰਗਣ। ਨਾਲੇ ਜ਼ਿਆਦਾ ਹੀ ਸਿਰ ਚੜਿਆ ਪਿਆ, ਇਹਨੂੰ ਤਾਂ ਮੈਂ ਲਾਉਂਦੀ ਹਾਂ ਸਿਰੋਂ। ਤਾਂ ਰਾਤ ਵਾਲੀ ਗੱਲ ਤੋਂ ਗੁੱਸਾ ਇਹ। ਹੋਈ ਜਾਵੇ ਗੁੱਸਾ, ਮੈਨੂੰ ਕੀ ਲੈਣਾ। ਇਹ ਤਾਂ ਵੈਸੇ ਹਵਾ ਖਰਾਬ ਹੋਈ ਪਈ ਇਹਦੀ, ਇਹਨੂੰ ਤਾਂ ਹਵਾ ਮੈਂ ਸੈੱਟ ਕਰਦੀ ਹਾਂ। ਇੱਕ ਮਿੰਟ। ਇਹਦਾ ਫੋਨ ਅੱਜ ਫੇਰ ਆ ਗਿਆ। ਹੈਲੋ।
ਕਿਵੇਂ ਆ?
ਵਧੀਆ, ਤੂੰ ਦੱਸ।
ਮੈਂ ਤੈਨੂੰ ਇੱਕ ਖੁਸ਼ਖਬਰੀ ਦੇਣੀ ਸੀ।
ਹਾਂ, ਬੋਲ।
ਤੈਨੂੰ ਪਤਾ ਮੇਰਾ ਰਿਸ਼ਤਾ ਪੱਕਾ ਹੋਇਆ ਔਰ ਜਿਹੜੇ ਮੁੰਡੇ ਨਾਲ ਰਿਸ਼ਤਾ ਪੱਕਾ ਹੋਇਆ, ਉਹ ਅਮਰੀਕਾ ਦੇ ਵਿੱਚ ਵਧੀਆ ਪੋਸਟ 'ਤੇ ਆ, ਉੱਥੇ ਪੱਕਾ ਵੀ ਹੈ।
ਆਵਾਜ਼। ਇਹਦਾ ਫੋਨ ਅੱਜ ਫੇਰ ਆ ਗਿਆ। ਹੈਲੋ।
ਕਿਵੇਂ ਆ?
ਵਧੀਆ, ਤੂੰ ਦੱਸ।
ਮੈਂ ਵੀ ਵਧੀਆ। ਮੈਂ ਨਾ ਇੱਕ ਗੱਲ ਕਰਨੀ ਸੀਗੀ, ਮਤਲਬ ਤੈਨੂੰ ਖੁਸ਼ਖਬਰੀ ਦੇਣੀ ਹੈ।
ਅੱਛਾ, ਬੋਲ।
ਮੇਰਾ ਰਿਸ਼ਤਾ ਪੱਕਾ ਹੋ ਗਿਆ ਔਰ ਜਿਸ ਨਾਲ ਪੱਕਾ ਹੋਇਆ ਨਾ, ਉਹ ਅਮਰੀਕਾ ਦੇ ਵਿੱਚ ਵਧੀਆ ਪੋਸਟ 'ਤੇ ਆ, ਨਾਲੇ ਉੱਥੇ ਪੱਕਾ ਵੀ ਹੈ।
ਅੱਛਾ, ਇਹ ਤਾਂ ਬਹੁਤ ਵਧੀਆ ਗੁੱਡ ਨਿਊਜ਼ ਆ। ਚਲ, ਕੰਗ੍ਰੈਚੁਲੇਸ਼ਨਸ।
ਤੈਨੂੰ ਵੀ। ਤੈਨੂੰ ਪਤਾ ਮੈਂ ਇੱਕ ਹਫ਼ਤੇ ਤੱਕ ਇੱਥੇ ਵਾਪਸ ਆ ਜਾਣਾ ਤੇ ਮੇਰਾ ਵਿਆਹ ਇੰਡੀਆ ਵਿੱਚ ਹੀ ਹੋਣਾ ਹੈ।
ਅੱਛਾ, ਕੋਈ ਗੱਲ ਨਹੀਂ, ਚੱਲ।
ਹੁਣ ਤੂੰ ਨਾ ਛੇਤੀ ਛੇਤੀ ਤਿਆਰੀ ਕਰ ਲੈ, ਕਿਉਂਕਿ ਮੇਰਾ ਵਿਆਹ ਵੀ ਅਗਲੇ ਮਹੀਨੇ, ਮਤਲਬ 2 ਮਹੀਨੇ ਬਾਅਦ ਹੀ ਹੋਏਗਾ, ਅਪਰੋਕਸ 28 ਤਰੀਕ ਨੂੰ। ਫਿਰ ਉਦੋਂ ਤੂੰ ਮੈਨੂੰ ਜੀਜੂ ਨਾਲ ਵੀ ਮਿਲਾ ਦੀ, ਨਾਲੇ ਤੂੰ ਸ਼ੋਪਿੰਗ ਸ਼ੁਰੂ ਕਰ ਲਾ।
ਹਾਂ ਹਾਂ, ਮੈਂ ਤਾਂ ਅੱਜ ਤੋਂ ਹੀ ਸ਼ੋਪਿੰਗ ਸ਼ੁਰੂ ਕਰ ਦੇਣੀ ਆ। ਤੂੰ ਆ ਜਾ ਛੇਤੀ।
ਹਾਂ, ਫਿਰ ਮਿਲਦੇ ਆਪਾਂ ਛੇਤੀ।
ਓਕੇ।
ਚੱਲ ਠੀਕ ਆ, ਫਿਰ ਮੈਂ ਤਿਆਰੀਆਂ ਕਰ ਲਾਂ, ਮੈਂ ਬਹੁਤ ਤਿਆਰੀਆਂ ਕਰਨੀਆਂ ਨੇ ਆਪਣੇ ਵਿਆਹ ਦੀਆਂ।
ਹਾਂ ਹਾਂ, ਠੀਕ ਆ।
ਓਕੇ।
ਇਹ ਕਿੱਥੋਂ ਨਵੀਂ ਟੈਨਸ਼ਨ ਆ ਗਈ? ਹੁਣ ਮੈਂ ਕੀ ਕਰਾਂ? ਕੁਛ ਤਾਂ ਮੈਨੂੰ ਕਰਨਾ ਹੀ ਪਊਗਾ, ਕੁਛ ਤਾਂ ਸੋਚਣਾ ਹੀ ਪਊਗਾ। ਸੋਚ ਕੋਮਲ, ਕੁਛ ਸੋਚ। ਕੀ ਕਰਾਂ ਮੈਂ? ਹਾਂ, ਆਈਡੀਆ। ਬਸ।
ਚਲੋ ਜੀ। ਕੋਮਲ, ਉਹ ਕੋਮਲ, ਕੋਮਲ।
ਤੂੰ ਮੈਨੂੰ ਹੱਥ ਕਿਵੇਂ ਲਾ ਰਿਹਾ?
ਯਾਰ ਤੂੰ ਉੱਠ ਨਹੀਂ ਰਹੀ ਸੀ, ਮੈਂ ਸੋਚਿਆ, ਮੈਂ ਕਿਹਾ ਤੈਨੂੰ ਬੁਖਾਰ ਵਗੈਰਾ ਨਾ ਹੋਵੇ।
ਮੈਂ ਤੈਨੂੰ ਐਵੇਂ ਪਤਾ ਲੱਗ ਜੂਗਾ ਜਦੋਂ ਤੂੰ PhD ਕੀਤੀ ਹੋਈ ਆ?
ਯਾਰ ਤੂੰ ਹਰੇਕ ਵਾਰ ਮੈਨੂੰ ਨੀਚੇ ਕਾਹਦੇ ਦਿਖਾਉਂਦੀ ਹੁੰਦੀ ਆਪਣੇ ਤੋਂ?
ਮੈਂ ਨਾ ਤੈਨੂੰ ਨੀਵਾਂ ਨਹੀਂ ਦਿਖਾ ਰਹੀ। ਨਾਲੇ ਰੋਟੀ ਖਾ ਲਾ ਜਾ ਕੇ। ਮੈਨੂੰ ਪਤਾ ਸੀ ਅਫਸਰ ਜੀ ਆਣਗੇ, ਉਹਨੇ ਰੋਟੀ ਮੰਗਣੀ ਆ, ਜੇ ਬਣਾ ਕੇ ਰੱਖੀ ਹੋਈ ਆ ਮੈਂ।
ਯਾਰ ਚਲੋ ਉਹ ਤਾਂ ਮੈਂ ਖਾ ਲੈਣਾ, ਪਰ ਤੂੰ ਹਰੇਕ ਵਾਰ ਐਂ ਕਾਹਦੇ ਕਰ ਦਿੰਦੀ ਯਾਰ, ਜੇ ਮੈਂ ਘੱਟ ਪੜਿਆ ਹੋਇਆ ਤੇਰੇ ਤੋਂ।
ਤੂੰ ਜਾ, ਦਿਮਾਗ ਨਾ ਖਾ ਮੇਰਾ, ਮੈਂ ਸੋ ਰਹੀ ਸੀਗੀ। ਆ ਲਓ ਜੀ ਚਾਹ।
ਇਹ ਅੱਜ ਦਿਨ ਕਿੱਥੋਂ ਚੜਿਆ ਪਿਆ ਇਹ?
ਚਲੋ ਤੁਸੀਂ ਆ ਜਾਓ, ਮੈਂ ਤੁਹਾਡੀ ਰੋਟੀ ਵੀ ਪੈਕ ਕਰਕੇ ਰੱਖ ਰੱਖੀ ਹੈ, ਠੀਕ ਆ?
ਕਿਆ ਬਾਤਾਂ ਨੇ ਅੱਜ ਨੇ, ਕੀ ਚੱਲ ਰਿਹਾ ਸਾਰਾ ਕੁਝ ਫਿਰ ਇਹ?
ਕੁਛ ਵੀ ਨਹੀਂ।
ਤੂੰ ਨਾ ਫਿਰ ਮੇਰੇ ਨਾਲ ਐਵੇਂ ਪਿਆਰ ਨਾਲ ਰਿਹਾ ਕਰ ਯਾਰ, ਵਧੀਆ ਲੱਗਦਾ ਰਹਿਣਾ ਐਵੇਂ ਘਰ ਚ ਨਾਲ।
ਅੱਛਾ, ਮੇਰੀ ਗੱਲ ਸੁਣੋ।
ਹਾਂਜੀ।
ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਹਾਂ, ਦੱਸੋ।
ਮੇਰੀ ਨਾ ਫਰੈਂਡ ਆ ਰਹੀ ਆ ਫੋਰਨ ਤੋਂ।
ਹੂੰ ਹੂੰ।
ਉਹਦਾ ਵਿਆਹ ਆ।
ਅੱਛਾ।
ਤੇ ਫਿਰ ਉਰੇ ਤੋਂ ਵਿਆਹ ਕਰਾ ਕੇ ਫਿਰ ਚਲ ਜੂਗੀ ਉਹ।
ਹਾਂ ਹਾਂ ਹਾਂ।
ਹਾਂ, ਤੇ ਮੈਂ ਸ਼ਾਪਿੰਗ ਵੀ ਕਰਨੀ ਆ।
ਹੂੰ।
ਮੈਨੂੰ ਫਿਰ ਪੈਸੇ ਦੀ ਲੋੜ ਆ।
ਹਾਂ, ਕੋਈ ਗੱਲ ਨਹੀਂ, ਬਾਬੂ ਤੋਂ ਲਿਆਂਦਾ ਫਿਰ ਪੈਸੇ ਮੈਂ। 2000 ਨਾਲ ਸਰ ਜੂਗਾ?
ਦਿਮਾਗ ਠੀਕ ਠੀਕ ਆ ਤੁਹਾਡਾ? 2000 ਦੀ ਤਾਂ ਮੇਰੀ ਜੁੱਤੀ ਵੀ ਨਹੀਂ ਆਣੀ।
ਯਾਰ ਮੈਂ ਤਾਂ ਬਾਬੂ ਤੋਂ ਪਹਿਲੇ ਐਡਵਾਂਸ ਫੜੀ ਬੈਠਾ ਪੈਸੇ, ਤਨਖਾਹ ਤੁਹਾਨੂੰ ਪਤਾ 8000 ਹੈ ਮੇਰੀ ਹਲੇ।
ਮੈਨੂੰ ਨਹੀਂ ਪਤਾ, ਮੈਨੂੰ ਤਾਂ 50,000 ਦੀ ਲੋੜ ਆ।
50,000 ਰੁਪਏ ਕਾਤੇ?
ਕਿ ਮੈਂ ਸ਼ਾਪਿੰਗ ਨਹੀਂ ਕਰਨੀ?
ਉਹਨਾਂ ਦੇ ਪੂਰੇ ਟੱਬਰ ਨੂੰ ਕੱਪੜੇ ਦਵਾਣੇ ਤੂੰ ਕਿਤੇ?
ਵਿਆਹ ਨਾ ਕੋਈ ਐਵੇਂ ਉਵੇਂ ਦਾ ਨਹੀਂ ਹੈਗਾ, ਹਾਈ ਫਾਈ ਵਿਆਹ ਕਰਨਾ ਅਗਲਿਆਂ ਨੇ।
ਯਾਰ ਤੈਨੂੰ ਪਤਾ 8000 ਤਨਖਾਹ, 50,000 ਹੁਣ ਮੈਂ ਕਿੱਥੋਂ ਲੈ ਕੇ ਆਵਾਂ?
ਮੈਨੂੰ ਨਹੀਂ ਪਤਾ, ਜਿੱਥੋਂ ਮਰਜ਼ੀ ਲੈ ਕੇ ਆਓ। 2 ਦਿਨ ਦੇ ਰਹੀ ਹਾਂ ਤੁਹਾਨੂੰ ਮੈਂ, 2 ਦਿਨਾਂ ਵਿੱਚ ਮੈਨੂੰ 50,000 ਰੁਪਇਆ ਚਾਹੀਦਾ ਬਸ। ਨਾਲੇ ਜੇ ਠੇਕੇ ਤੇ ਜ਼ਮੀਨ ਦੇ ਰੱਖੀ ਆ, ਉਸ ਤੋਂ ਨਹੀਂ ਲੈ ਸਕਦਾ ਤੂੰ ਪੈਸੇ?
ਯਾਰ ਭੈਣ ਦੇ ਵਿਆਹ ਲਈ ਲੱਤੇ ਹੈਗੇ, ਤੂੰ ਤੋਂ ਐਡਵਾਂਸ ਫੜੀ ਬੈਠਾ, ਪਹਿਲਾਂ ਉਹ ਤਾਂ ਪੂਰੇ ਹੋ ਜਾਣ ਤੇ ਪੈਸੇ।
ਮੈਨੂੰ ਕੁਝ ਨਹੀਂ ਪਤਾ, 2 ਦਿਨ ਕਹਿਤਾ ਤਾਂ 2 ਦਿਨ ਬਸ, ਨਹੀਂ ਤਾਂ ਮੈਂ ਪੇਕੇ ਤੁਰ ਜਾਣਾ, ਫਿਰ ਤੇਰੇ ਪਿੰਡ 'ਚ ਸਾਰੇ 'ਚ ਬੇਇੱਜ਼ਤੀ ਹੋਊਗੀ।
ਠੀਕ ਆ ਯਾਰ, ਕਰ ਲੈਣਾ ਬਸ।
ਹਾਂ।
ਠੀਕ ਆ।
ਜਾ।
ਯਾਰ ਹੁਣ ਇੱਕ ਨਵੇਂ ਪਖੰਡ ਸ਼ੁਰੂ ਕਰਤੇ ਨੇ, ਬਗਾਨਿਆਂ ਦਾ ਵਿਆਹ ਏ, 50,000 ਇਹਨੂੰ ਚਾਹੀਦਾ। ਜੇ ਨਹੀਂ ਹਿੱਲਾ ਕਰਦਾ, ਸਾਡੀ ਪਿੰਡ 'ਚ ਬੇਇੱਜ਼ਤੀ ਹੁੰਦੀ ਹੈ ਮੇਰੇ ਤਾਂ, ਪੇਕਿਆਂ ਨੂੰ ਤੁਰ ਜੂਗੀ ਮੂੰਹ ਚੱਕ ਕੇ, ਇਹਦਾ ਵੀ ਕੀ ਪਤਾ ਇਹ ਜਿਹੀ ਹੋਏ ਨਾਲੇ ਵੀ। ਕੀ ਕਰਾਂ ਯਾਰ ਹੁਣ ਮੈਂ? ਪੁਰਾਣ ਪੜ੍ਹ ਕਹੀ ਜਾਂਦੇ ਨੀਚੇ ਦਿਖਾਉਂਦੇ ਮੈਨੂੰ ਆਪਣੇ। ਚੱਲ 2 ਦਿਨ ਦਾ ਟਾਈਮ ਦਿੱਤਾ, ਕੁਛ ਤਾਂ ਕਰੂੰਗਾ ਹੁਣ ਮੈਂ। ਚੱਲ ਯਾਰ ਕੁਛ ਹਿੱਲਾ ਕਰਦਾ ਹੁਣ ਮੈਂ, ਫਿਰ ਇਹਨੂੰ 50,000 ਲੈ ਕੇ ਦਿੰਦਾ ਇਹਦਾ ਮੈਂ। ਸਵੇਰੇ ਸਵੇਰੇ ਸਾਰਾ ਮੂਡ ਖਰਾਬ ਕਰਤਾ ਯਾਰ ਇਹਨੇ ਤਾਂ।
ਯਾਰ ਕੋਮਲ, ਮੈਂ ਲੈ ਆਇਆ ਸੀਗਾ ਯਾਰ ਪੈਸੇ।
ਅੱਛਾ।
ਮਤਲਬ ਪੈਸੇ ਨਹੀਂ ਲੈ ਕੇ ਆਇਆ ਮੈਂ ਨਾ, ATM 'ਚ ਪਵਾਤੇ ਸੀਗੇ। ਜਿੰਨੇ ਵੀ ਤੈਨੂੰ ਲੋੜ ਮੁਤਾਬਕ ਕੋਈ ਆਪਣੇ ਕਢਵਾਈ ਜਾਈਂ, ਠੀਕ ਹੈ ਤੂੰ।
ਕਿੰਨੇ ਪਵਾਏ ਸੀ?
ਮੈਂ 50,000 ਪਵਾਤਾ ਸੀਗਾ ਯਾਰ।
ਠੀਕ ਆ।
ਹਾਂ, ਆਪਣਾ ਜਿੰਨੇ ਵੀ ਤੈਨੂੰ ਲੋੜ ਹੋਈ, ਠੀਕ ਹੈ, ਉਸ ਹਿਸਾਬ ਨਾਲ ਖਰਚੀ, ਪਰ ਯਾਰ ਜ਼ਿਆਦਾ ਫਾਲਤੂ ਵੀ ਨਾ ਖਰਚੀ, ਠੀਕ ਹੈ, ਜਿੰਨੀ ਲੋੜ ਉਨੇ ਖਰਚ।
ਹਾਂ ਹਾਂ, ਮੈਂ ਦੇਖ ਲਾਂਗੀ ਮੈਂ ਆਪੇ।
ਹਾਂ।
ਤੇ ਮੈਂ ਸ਼ਾਪਿੰਗ ਕਰਿਆ ਵਾਂ।
ਮੈਂ ਵੀ ਚੱਲ ਤੇਰੇ ਨਾਲ ਯਾਰ।
ਤੈਨੂੰ ਨਾਲ ਲੈ ਜਾ ਕੇ ਮੈਂ ਬੇਇੱਜ਼ਤੀ ਕਰਾਣੀ ਆ ਆਪਣੀ?
ਯਾਰ ਤੂੰ ਨੀਵਾਂ ਕਦੇ ਦਿਖਾਉਂਦੀ ਹੁੰਦੀ ਮੈਨੂੰ ਹਰੇਕ ਵਾਰੇ ਆਪਣੇ ਨਾਲ।
ਮੈਂ ਨੀਵਾਂ ਨਹੀਂ ਦਿਖਾ ਰਹੀ, ਮੈਂ ਐ ਕਹਿ ਰਹੀ ਹਾਂ ਵੀ ਮੇਰੀ ਸਹੇਲੀ ਵੀ ਆਊਗੀ।
ਯਾਰ ਫਿਰ ਆਪਾਂ ਦੋਹੇ ਜਾ ਜਾਂਦੇ, ਸਹੇਲੀ ਨਾਲ ਕੀ ਜਾਏਂਗੀ ਤੂੰ?
ਮੈਂ ਉਹਦੇ ਨਾਲ ਕਾਰ 'ਚ ਚਲੀ ਜਾਊਂਗੀ ਨਾ, ਕਾਰ 'ਚ ਆ ਰਹੀ ਹੈ ਉਹ ਅਗਲੀ। ਵੈਸੇ ਤੂੰ ਆ ਪੈਸੇ ਕਿੱਥੋਂ ਲੈ ਕੇ ਆਇਆ?
ਯਾਰ ਮਿਹਨਤ ਦੀ ਕਮਾਈ ਦੇ ਨੇ।
ਚੋਰੀ ਤਾਂ ਨਹੀਂ ਕੀਤੀ ਤੂੰ ਕਿਤੇ?
ਉਹ ਯਾਰ ਤੂੰ ਪਾਗਲ ਆ, ਥੋੜਾ ਦੇਖ ਕੇ ਬੋਲਿਆ ਕਰ, ਆਂਢੀ ਗੁਆਂਢੀ ਸੁਣਨਗੇ ਕੀ ਕਹਿਣਗੇ ਉਹ?
ਨਹੀਂ, ਮੈਂ ਤਾਂ ਵੈਸੇ ਹੀ ਪੁੱਛਦੀ ਸੀ।
ਯਾਰ ਪਹਿਲਾਂ ਮਿਹਨਤ ਕਰਦਾ, ਹੁਣ ਡਬਲ ਮਿਹਨਤ ਕਰਨ ਲੱਗ ਗਿਆ, ਬਸ ਤਾਂ ਆ ਗਿਆ ਯਾਰ ਪੈਸੇ।
ਅੱਛਾ ਅੱਛਾ, ਚੱਲ ਮੈਂ ਲੇਟ ਹੋ ਰਹੀ ਹਾਂ, ਮੈਂ ਜਾਵਾਂ, ਠੀਕ ਹੈ? ਰੋਟੀ ਖਾ ਲਈ।
ਠੀਕ ਹੈ ਯਾਰ। ਇਹ ਤਾਂ ਜਿੰਨਾ ਮਰਜ਼ੀ ਕਰ ਦੋ, ਹਰੇਕ ਵਾਰ ਨਾ ਮੈਨੂੰ ਨੀਵੇਂ ਦਿਖਾ ਕੇ ਜਾਂਦੀ ਹੈ। ਚੱਲ ਯਾਰ, ਜਿੱਥੇ ਪਰ ਇਹ ਖੁਸ਼ ਉੱਥੇ ਮੈਂ ਵੀ ਖੁਸ਼ ਹਾਂ, ਇਹ ਖੁਸ਼ ਰਹਿਣੀ ਚਾਹੀਦੀ ਹੈ। ਨਾਲੇ ਇਹਨੂੰ ਪਤਾ ਲੱਗੂਗਾ ਵੀ ਅਨਪੜ੍ਹ ਨੇ ਪੈਸੇ ਤਾਂ ਕਮਾ ਕੇ ਲਿਆ ਰਿਹਾ ਤੇ ਸਭ ਕੁਝ ਕਰ ਰਿਹਾ। ਚੱਲ ਹੁਣ ਮੈਂ ਵੀ ਰੋਟੀ ਖਾਣਾ ਜਾ ਕੇ।
ਯਾਰ ਕੋਮਲ ਨੇ ਇੰਨਾ ਟਾਈਮ ਲਾਤਾ, ਹੁਣ ਤੱਕ ਨਹੀਂ ਇਹ ਲੇਟ ਹੋਣਗੇ ਵਿਆਹ ਨੂੰ ਯਾਰ। ਇੱਕ ਤਾਂ ਨਾ ਤਿਆਰ ਹੋਣ ਨੂੰ ਬੜਾ ਟਾਈਮ ਲਾਉਂਦੀ ਆ ਯਾਰ, ਪਤਾ ਨਹੀਂ ਕਦ ਤੱਕ ਆਊਗੀ। ਕੋਮਲ ਆ ਜਾ ਯਾਰ, ਹੁਣ ਤਾਂ ਬਹੁਤ ਟਾਈਮ ਹੋ ਗਿਆ। ਨਹੀਂ ਕਦੋਂ ਤੱਕ ਆਊਗੀ ਯਾਰ ਇਹ। ਉਹ ਯਾਰ ਤੂੰ ਲੇਟ ਹੋ ਗਈ ਇੰਨੀ। ਉਹ ਯਾਰ ਤੂੰ ਸੋਹਣੀ ਬਹੁਤ ਲੱਗ ਰਹੀ ਆ।
ਤੂੰ ਕਿੱਧਰ?
ਯਾਰ ਜਾਣਾ ਨੇ ਆਪਾਂ ਵਿਆਹ ਦੋਵਾਂ ਨੇ।
ਜਾਣਾ ਤਾਂ ਹੈਗਾ, ਪਰ ਮੈਂ ਜਾਣਾ।
ਯਾਰ ਮੈਂ ਵੀ ਤਾਂ ਨਾਲ ਜਾਣਾ। ਦੇਖ ਮੈਂ ਆਪਣੇ ਦੋਸਤ ਦੇ ਕੱਪੜੇ ਲੈ ਕੇ ਆਇਆ, ਤੂੰ ਤਾਂ ਮੇਰੇ ਲਈ ਲੈਣੇ ਭੁੱਲ ਗਈ ਸੀਗੀ।
ਮੈਂ ਤੈਨੂੰ ਨਹੀਂ ਲੈ ਕੇ ਜਾਣਾ ਨਾਲ।
ਕਿਉਂ ਨਹੀਂ ਲੈ ਕੇ ਆਣਾ ਯਾਰ? ਤੂੰ ਤਾਂ ਕਹਿੰਦੇ ਆਪਾਂ ਦੋਹੇ ਜਾਵਾਂਗੇ ਨਾਲ ਇਕੱਠੇ।
ਮੇਰਾ ਮੂਡ ਚੇਂਜ ਹੋ ਗਿਆ, ਮੈਂ ਆਪਣੀ ਫਰੈਂਡ ਨਾਲ ਜਾਵਾਂਗੀ ਕਾਰ 'ਚ।
ਯਾਰ ਦੇਖ ਆਪਾਂ ਮੋਟਰਸਾਈਕਲ ਚੱਲਦੇ ਦੋ ਜਣੇ।
ਮੈਂ ਬੇਇੱਜ਼ਤੀ ਕਰਵਾਉਣੀ ਆ ਉੱਥੇ?
ਯਾਰ ਇਹਦੇ 'ਚ ਬੇਇੱਜ਼ਤੀ ਵਾਲੀ ਕੀ ਗੱਲ ਆ?
ਸਾਰੇ ਨਾ ਗੱਡੀਆਂ ਕਾਰਾਂ 'ਚ ਹੀ ਆਉਣਗੇ। ਕਹਿੰਦਾ ਤੂੰ ਪਾਇਆ ਕੀ ਹੋਇਆ ਇਹ? ਐਵੇਂ ਜਾਏਂਗਾ ਤੂੰ ਮੇਰੇ ਨਾਲ?
ਯਾਰ ਫੇਰ ਹੀ ਕਹਿੰਦਾ ਸੋਹਣਾ ਤਾਂ ਲੱਗ ਰਿਹਾ ਹੁਣ। ਦੇਖ ਦੋਸਤ ਦੇ ਕੱਪੜੇ ਲੈ ਕੇ ਆਇਆ ਇੱਕ ਤੇਰੇ ਪਿੱਛੇ ਮੰਗ ਕੇ ਯਾਰ ਮੈਂ।
ਵੈਸੇ ਵੀ ਜੇ ਤੂੰ ਚੱਜ ਦੇ ਕੱਪੜੇ ਵੀ ਪਾ ਰੱਖੇ ਹੁੰਦੇ ਨਾ, ਮੈਂ ਤਾਂ ਵੀ ਤੇਰੇ ਨਾਲ ਨਹੀਂ ਸੀ ਜਾਣਾ। ਮੈਂ ਨਹੀਂ ਜਾਣਾ ਤੇਰੇ ਨਾਲ।
ਠੀਕ ਕਰ ਜਿਵੇਂ ਤੈਨੂੰ ਠੀਕ ਲੱਗੇ। ਯਾਰ ਇਹ ਨਾ ਹਰ ਵਾਰ ਮੈਨੂੰ ਐਵੇਂ ਹੀ ਕਰਦੀ ਮੇਰੇ ਨਾਲ। ਪਤਾ ਮੇਰੇ ਦੀ ਨਹੀਂ ਮੈਂ ਕਦੋਂ ਸੈੱਟ ਬਣਾਂਗਾ। ਜਿੰਨਾ ਮਰਜ਼ੀ ਕਰ ਦੋ ਇਹਦੇ ਯਾਰ, ਮੈਂ ਤਾਂ ਉਹਦੀ ਨਿਗਾਹ 'ਚ ਬਸ ਏਦਾਂ ਹੀ ਰਹਾਂਗਾ ਸਾਰੀ ਉਮਰ ਲੱਗਦਾ। ਪਰ ਮੈਂ ਆਪਣਾ ਨੂੰ ਬਦਲ ਵੀ ਰਿਹਾ ਯਾਰ, ਤਾਂ ਵੀ ਯਾਰ ਮੇਰੇ ਨਾਲ ਨਜਾਇਜ਼ ਕਰਦੀ ਆ ਹਰ ਚੀਜ਼ ਨੂੰ। ਚੱਲ ਯਾਰ ਜਿਵੇਂ ਇਹਨੂੰ ਠੀਕ ਲੱਗੇ ਉਦਾਂ ਕਰੇ। ਮੈਂ ਵੀ ਹੁਣ ਕਿੰਨਾ ਕਹੀ ਜਾਵਾਂ ਇਹਨੂੰ, ਇਹਨੂੰ ਵੀ ਪਤਾ ਮੇਰੇ ਦਿਲ ਤੇ ਕੀ ਬੀਤ ਰਹੀ ਹੈ, ਫਿਰ ਵੀ ਸਮਝਦੀ ਨਹੀਂ ਮੇਰੀ ਗੱਲਾਂ ਇਹ।
ਦੇਖੋ ਦੀਦੀ, ਜੋ ਵੀ ਹੁਣ ਹੋਣਾ ਸੀ ਉਹ ਤਾਂ ਹੋ ਗਿਆ। ਇਹਨਾਂ ਦੇ ਵਿੱਚ 15 ਲੱਖ ਰੁਪਏ ਆ। ਇਹਨਾਂ ਤੁਹਾਡੇ ਹਸਬੈਂਡ ਮੇਰੇ ਹਸਬੈਂਡ ਨੂੰ ਦੇ ਕੇ ਗਏ ਸੀ ਜ਼ਮੀਨ ਸਾਰੀ ਵੇਚ ਕੇ ਆਪਣੇ ਮਰਨ ਤੋਂ ਪਹਿਲਾਂ। ਇਹ ਪੈਸੇ ਤੁਹਾਨੂੰ ਦੇਣ ਲਈ ਕਿਹਾ ਸੀ ਮੈਨੂੰ।
ਤੁਹਾਨੂੰ ਕਿਵੇਂ ਪਤਾ ਹੈ?
ਜਦੋਂ ਵੀ ਤੁਹਾਡੇ ਹਸਬੈਂਡ ਮੇਰੇ ਹਸਬੈਂਡ ਨਾਲ ਕੀ ਗੱਲ ਕਰਦੇ ਸੀ ਨਾ, ਮੈਂ ਉਹਨਾਂ ਦੀ ਸਾਰੀ ਗੱਲਾਂ ਸੁਣਦੀ ਹੁੰਦੀ ਸੀ, ਮੈਨੂੰ ਤਾਂ ਪਤਾ। ਹੁਣ ਤੁਸੀਂ ਕੀ
ਤੁਹਾਨੂੰ ਪਤਾ ਤਾਂ ਹੈਗਾ ਮੇਰੇ ਹਾਲ ਦਾ। ਜਿਹੜਾ 50,000 ਸੀਗਾ, ਉਹ ਕਿੱਥੋਂ ਲੈ ਕੇ ਆਏ ਸੀ ਉਹ?
ਉਹ ਪੈਸੇ ਉਹਨਾਂ ਨੇ ਮੇਰੇ ਹਸਬੈਂਡ ਤੋਂ ਉਧਾਰ ਲਿੱਤੇ ਸੀਗੇ ਔਰ ਉਹਨਾਂ ਨੇ ਉਹ ਕਰਜ਼ਾ ਉਤਾਰਨ ਲਈ ਡੇ ਨਾਈਟ ਸ਼ਿਫਟਾਂ ਕੀਤੀਆਂ ਸੀਗੀਆਂ। ਦਿਨ 'ਚ ਤਾਂ ਕਿਸੇ ਕੱਪੜੇ ਵਾਲੀ ਦੁਕਾਨ 'ਤੇ ਕੰਮ ਕਰਦੇ ਸੀਗੇ ਤੇ ਰਾਤ ਨੂੰ ਸਿਕਿਉਰਿਟੀ ਦਾ। 6 ਮਹੀਨੇ ਦਾ ਲੋਨ ਲਿੱਤਾ ਸੀ ਉਹਨਾਂ ਨੇ। ਔਰ ਤੁਹਾਨੂੰ ਪਤਾ, ਜਿਹੜੀ ਉਹਨਾਂ ਨੇ ਆਪਣੇ ਠੇਕੇ 'ਤੇ ਜ਼ਮੀਨ ਦਿੱਤੀ ਸੀ ਨਾ, ਉਹਦੇ ਪੈਸੇ ਵੀ ਉਹਦਾ ਠੇਕੇਦਾਰ ਉਹਨੂੰ ਦਿੰਦਾ ਨਹੀਂ ਹੁੰਦਾ ਸੀ, ਕਿਉਂਕਿ ਤੁਹਾਨੂੰ ਪਤਾ ਹੀ ਆ, ਉਹਨਾਂ ਨੇ ਲੋਨ ਲਿੱਤਾ ਸੀ ਆਪਣੀ ਭੈਣ ਦੇ ਵਿਆਹ ਲਈ। ਉਹ ਵਿਚਾਰਾ ਤੁਹਾਡੇ ਸੁਪਨੇ ਪੂਰੇ ਨਾ ਕਰਨ ਦੇ ਗਮ 'ਚ ਮੌਤ 'ਚ ਮਰ ਗਿਆ। ਪਰ ਉਹਨੇ ਮੈਨੂੰ ਲਾਸਟ ਟਾਈਮ ਇੱਕ ਗੱਲ ਕਹੀ ਸੀਗੀ ਕਿ ਆਹ 15 ਲੱਖ ਨਾਲ ਤੁਸੀਂ ਆਪਣਾ ਕਿਤੇ ਵਧੀਆ ਖਾਨਦਾਨ 'ਚ ਵਿਆਹ ਕਰਵਾ ਲਓ, ਤੁਹਾਡੇ ਸੁਪਨੇ ਵੀ ਪੂਰੇ ਹੋ ਜਾਣਗੇ।
ਉਹ ਮੇਰੇ ਬਾਰੇ ਇੰਨਾ ਸੋਚਦੇ ਸੀਗੇ ਤੇ ਮੈਂ ਫੇਰ ਵੀ ਉਹਨਾਂ ਨੂੰ ਨੀਵਾਂ ਦਿਖਾ ਦਿੰਦੀ ਸੀਗੀ, ਇੰਨਾ ਮਾੜਾ ਸਲੂਕ ਕਰਦੀ ਸੀ ਉਹਨਾਂ ਨਾਲ। ਮੇਰੀਆਂ ਖੁਸ਼ੀਆਂ ਪੂਰੀਆਂ ਕਰਨ ਦੇ ਗਮ ਚੋਂ।
ਤੁਹਾਨੂੰ ਇਹ ਗੱਲ ਪਤਾ, ਜਿਸ ਦਿਨ ਤੁਸੀਂ ਵਿਆਹ 'ਤੇ ਗਏ ਸੀ, ਉਹ ਉਸ ਦਿਨ ਰਾਤ ਨੂੰ ਮੇਰੇ ਹਸਬੈਂਡ ਕੋਲ ਆਏ ਸੀ ਔਰ ਉਹਨਾਂ ਨੇ ਉਸ ਦਿਨ ਪਹਿਲੀ ਵਾਰ ਜ਼ਿੰਦਗੀ 'ਚ ਦਾਰੂ ਪੀਤੀ ਸੀ। ਇਹ ਗੱਲ ਤਾਂ ਮੈਨੂੰ ਚਲੋ ਮੇਰੇ ਹਸਬੈਂਡ ਨੇ ਦੱਸੀ ਆ, ਪਰ ਇੱਕ ਇੱਕ ਨਾ ਗਮ ਦੇ ਵਿੱਚ ਹੀ ਮਰ ਗਿਆ ਕਿ ਉਹ ਤੁਹਾਡੇ ਕਦੇ ਸੁਪਨੇ ਨਹੀਂ ਪੂਰੇ ਕਰ ਸਕਿਆ।
ਉਹ ਕੀ ਹੋ ਗਿਆ ਤੈਨੂੰ? ਸਾਜਰੇ ਸਾਜਰੇ ਠੀਕ ਆ ਤੂੰ ਯਾਰ?
ਤੁਸੀਂ ਠੀਕ ਹੋ?
ਹਾਂ, ਮੈਂ ਤਾਂ ਠੀਕ ਆ, ਪਰ ਤੈਨੂੰ ਕੀ ਹੋ ਗਿਆ?
ਨਹੀਂ, ਕੁਛ ਨਹੀਂ ਹੋਇਆ ਮੈਨੂੰ ਤਾਂ।
ਫਿਰ ਵੀ ਯਾਰ।
ਮੈਨੂੰ ਤੁਸੀਂ ਮਾਫ ਕਰ ਦਿਓ।
ਕਿਹੜੀ ਗੱਲ ਦੀ ਮਾਫੀ?
ਮੈਂ ਤੁਹਾਨੂੰ ਬਸ ਨੀਵਾਂ ਦਿਖਾਉਂਦੀ ਰਹੀ, ਬਸ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ।
ਮੇਰੀ ਗੱਲ ਸੁਣ, ਕੋਈ ਗੱਲ ਜਦੋਂ ਜੋ ਗਲਤੀਆਂ ਹੋ ਗਈਆਂ, ਠੀਕ ਆ ਨਾ?
ਨਹੀਂ, ਫੇਰ ਵੀ।
ਇੰਨਾ ਨੀ ਸੋਚੀਦਾ ਹੁੰਦਾ ਹੈਗਾ, ਜੋ ਹੋਣਾ ਤੇ ਤਾਂ ਹੋ ਗਿਆ। ਤੈਨੂੰ ਸਮਝ ਆ ਗਈ, ਤੇਰੇ ਅੱਖਾਂ ਖੁੱਲ ਗਏ, ਤੈਨੂੰ ਪਤਾ ਲੱਗ ਗਿਆ ਚੀਜ਼ਾਂ ਬਾਰੇ ਹੁਣ।
ਮੈਂ ਇੱਕ ਮਿੰਟ। ਆ ਲਓ ਤੁਹਾਡਾ ATM, ਇਹਦੇ ਵਿੱਚ 10,000 ਰੁਪਇਆ ਬਚ ਗਿਆ ਸੀਗਾ।
ਹਾਂ। ਅੱਛਾ।
ਤੇ ਮੈਂ ਸੋਚਿਆ ਸੀ ਵੀ ਆਪਾਂ 40,000 ਰੁਪਏ ਚ ਹੋਰ ਪਾ ਕੇ ਆਪਾਂ ਘੁੰਮਣ ਚੱਲਾਂਗੇ, ਪਰ ਕੋਈ ਲੋੜ ਨਹੀਂ ਹੈਗੀ ਉਸਦੀ।
ਕਿਉਂ?
ਨਹੀਂ, ਬਸ ਵੈਸੇ ਹੀ। ਮੈਂ ਹੁਣ ਆਪਾਂ ਸਾਰਾ ਕਰਜ਼ਾ ਲਾ ਦਾਂਗੇ। ਮੈਂ ਸੋਚਿਆ ਹੁਣ ਮੈਂ ਨੌਕਰੀ ਲੱਭਾਂਗੀ ਕੋਈ, ਆਪਾਂ ਦੋਨੋਂ ਰਲ ਕੇ ਸਾਰਾ ਕਰਜ਼ਾ ਵੀ ਲਾ ਦਾਂਗੇ ਤੇ ਖਰਚਾ ਵੀ ਘੱਟ ਹੋਊਗਾ ਆਪਣਾ।
ਯਾਰ ਦੇਖ, ਆਹ ਹੁੰਦੀ ਆ ਨਾ ਗੱਲ, ਜੇ ਹੁਣ ਤੂੰ ਵੀ ਕੱਲ ਨੂੰ ਘਰ ਸੰਭਾਲੇਗਾ, ਆਪਣਾ ਹੌਲੀ ਹੌਲੀ ਕਰਜ਼ਾ ਵੀ ਉਤਰੂ, ਨਾਲ ਤੇਰੇ ਸ਼ੌਂਕ ਵੀ ਪੂਰੇ ਹੋਣਗੇ।
ਹਾਂਜੀ।
ਠੀਕ ਹੈ, ਡਨ।